ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜੇ ਆ ਬ੍ਰੈਡ ਬੰਸ ਜਿਹੜੇ ਆ ਉਹ ਭਾਫ ਦੇ ਨਾਲ ਬਣਾਵਾਂਗੇ। ਪਾਣੀ ਦੀ ਭਾਫ ਦੇ ਨਾਲ ਬਹੁਤ ਹੀ ਆਸਾਨੀ ਨਾਲ ਬਣ ਜਾਂਦੇ ਆ ਤੇ ਬਹੁਤ ਹੀ ਵਧੀਆ। ਤੁਸੀਂ ਹੈਲਦੀ ਚੀਜ਼ ਖੁਦ ਆਪਣੇ ਘਰ ਵਿੱਚ ਆਪਣੇ ਬੱਚਿਆਂ ਲਈ, ਆਪਣੀ ਫੈਮਿਲੀ ਲਈ ਤਿਆਰ ਕਰ ਸਕਦੇ ਜੇ। ਖਾਣ ਵਿੱਚ ਵੀ ਬਹੁਤ ਜ਼ਿਆਦਾ ਸੌਫਟ ਹੁੰਦੇ ਆ, ਬਜ਼ੁਰਗ ਵੀ ਇਸ ਨੂੰ ਆਰਾਮ ਨਾਲ ਖਾ ਸਕਦੇ ਆ ਤੇ ਬਣਾਉਣ ਵਿੱਚ ਵੀ ਬਹੁਤ ਜ਼ਿਆਦਾ ਆਸਾਨ ਨੇ। ਕੋਈ ਵੀ ਭੈਣ ਪਹਿਲੀ ਵਾਰ ਇਹ ਚੀਜ਼ ਵੇਖ ਕੇ, ਰੈਸਪੀ ਵੇਖ ਕੇ ਬਣਾ ਸਕਦੀ ਹੈ। ਇਹਦੇ ਵਿੱਚ ਉਹਨੂੰ ਕੋਈ ਵੀ ਮਤਲਬ ਇਹ ਫੇਲ ਨਹੀਂ ਹੋਏਗੀ ਇਸ ਰੈਸਪੀ 'ਚ। ਚਲੋ ਜੀ, ਆਪਾਂ ਸ਼ੁਰੂ ਕਰਦੇ ਬਣਾਉਣੀ। ਸਭ ਤੋਂ ਪਹਿਲਾਂ ਆਪਾਂ ਗਰਮ ਪਾਣੀ ਲਵਾਂਗੇ 1 ਕੱਪ, ਉਹਦੇ 'ਚ 2 ਚਮਚ ਯੀਸਟ, 2 ਚਮਚ ਜਿਹੜੇ ਆਪਾਂ ਖੰਡ ਪਾ ਕੇ 15 ਮਿੰਟ ਲਈ ਉਹਨੂੰ ਐਕਟਿਵ ਹੋਣ ਲਈ ਰੱਖ ਦਾਂਗੇ। ਫਿਰ ਮੈਦਾ 250 ਗ੍ਰਾਮ, ਉਹ 'ਚ 1 ਚਮਚ ਨਮਕ ਪਾ ਕੇ ਤੇ ਯੀਸਟ ਵਾਲੇ ਘੋਲ ਨਾਲ ਉਹਨੂੰ ਗੁੰਨ ਲਾਂਗੇ। ਬਾਅਦ ਵਿੱਚ ਉਹ 'ਚ 3-4 ਚਮਚ ਜਿਹੜਾ ਸੀ ਉਹ ਤੇਲ ਮਿਲਾ ਕੇ ਤੇ ਉਹਨੂੰ 1 ਘੰਟੇ ਲਈ ਫੁੱਲਣ ਲਈ ਆਟੇ ਨੂੰ ਰੱਖ ਦਾਂਗੇ। ਟਾਈਮ ਵੱਧ ਵੀ ਲੱਗ ਸਕਦਾ ਜੇ ਸਰਦੀ ਦਾ ਮੌਸਮ ਹੋਵੇ ਆਟਾ ਫੁੱਲਣ ਵਾਸਤੇ। ਤੇ ਆਪਾਂ ਬਾਅਦ ਵਿੱਚ ਉਸ ਨੂੰ ਕੱਟ ਕੇ ਉਹਦੇ ਬਣਾ ਲਾਂਗੇ ਜੀ ਪੇੜੇ। ਉਸ ਦੀ ਆਪਾਂ ਇਸ ਤਰ੍ਹਾਂ ਰੋਟੀ ਵੇਲ ਲਾਂਗੇ, ਚਾਹੇ ਤੁਸੀਂ ਰੋਟੀ ਗੋਲ ਹੀ ਰਹਿਣ ਦਿਓ। ਮੈਂ ਇਸ ਨੂੰ ਡਬਲ ਕਰ ਰਹੀ ਹਾਂ ਇੱਦਾਂ ਵਿੱਚ ਤੇਲ ਲਾ ਲਾ ਕੇ, ਤੇ ਤੁਸੀਂ ਵੀ ਇੱਦਾਂ ਕਰਨਾ ਚਾਹੋ ਤਾਂ ਤੇਲ ਲਗਾ ਕੇ ਇਸ ਨੂੰ ਡਬਲ ਕਰ ਸਕਦੇ ਜੇ। ਜਿਵੇਂ ਆਪਾਂ ਬੰਸ ਬਣਾਉਣੇ ਆ, ਵਿੱਚ ਟਿੱਕੀ ਵਗੈਰਾ ਰੱਖਣੀ ਆ, ਤੇ ਫਿਰ ਇਸ ਤਰ੍ਹਾਂ ਫੋਲਡ ਕੀਤੀ ਵਧੀਆ ਰਹੇਗੀ। ਆ ਦੇਖੋ, ਇਸ ਤਰ੍ਹਾਂ ਆਪਾਂ ਪਹਿਲਾਂ ਪਾਣੀ ਦੀ ਸਟੀਮ ਬਣਾ ਲਈ ਸੀ, ਉੱਪਰ ਉਹਦੇ 'ਤੇ ਆਪਾਂ ਦੇ ਦਿੱਤੀ ਸੀ ਜਾਲੀ, ਜਿਵੇਂ ਦੁੱਧ ਦੱਧ 'ਤੇ ਰੱਖਦੇ ਆ, ਤੇ ਨਾਲ ਹੀ ਆਪਾਂ ਉਹਦੇ 'ਤੇ ਰੱਖਦੇ ਸੀ ਬੰਸ। ਤੇ ਇੱਧਰ ਆਪਾਂ ਆਲੂ ਦੀ ਟਿੱਕੀ ਤਿਆਰ ਕਰ ਰਹੇ ਹਾਂ। ਆਲੂ ਉਬਾਲ ਕੇ ਬੇਸਿਕ ਮਸਾਲੇ ਪਾ ਕੇ ਵਿੱਚ ਅਰਾਰੋਟ ਜਾਂ ਕੋਰਨ ਫਲਾਰ ਪਾ ਲੈਣਾ ਕਿ ਟਿੱਕੀ ਆਪਣੀ ਨਾ ਟੁੱਟੇ, ਤੇ ਤਵੇ 'ਤੇ ਹੀ ਆਪਾਂ ਟਿੱਕੀ ਨੂੰ ਜਿਹੜਾ ਵਾ ਉਹ ਫਰਾਈ ਕਰ ਲੈਣਾ ਵਾ ਤੇਲ ਦੇ ਵਿੱਚ। ਤੁਸੀਂ ਡੀਪ ਫਰਾਈ ਕਰਨਾ ਚਾਹੋ ਤਾਂ ਉਹ ਵੀ ਕਰ ਸਕਦੇ ਜੇ। ਮੈਂ ਇਸ ਤਰ੍ਹਾਂ 3-4 ਚਮਚ ਤੇਲ ਪਾ ਕੇ ਉਹਦੇ ਉੱਪਰ, ਤਵੇ ਦੇ ਉੱਪਰ, ਤੇ ਇਸ ਨੂੰ ਟਿੱਕੀ ਨੂੰ ਬਣਾ ਲਿਆ ਸੀ। ਇਸੇ ਤਰ੍ਹਾਂ ਆਪਾਂ ਸਾਰੀਆਂ ਜਿਹੜੀਆਂ ਟਿੱਕੀਆਂ ਵਾ ਉਹ ਬਣਾ ਲਾਂਗੇ। ਤੁਸੀਂ ਟਿੱਕੀ ਦੇ ਵਿੱਚ ਕੋਈ ਵੀ ਆਪਣੇ ਮਰਜ਼ੀ ਦੇ ਨਾਲ ਵੈਜੀਟੇਬਲ ਹੋਰ ਮਿਕਸ ਕਰਨਾ ਚਾਹੋ ਤਾਂ ਕਰ ਸਕਦੇ ਜੇ, ਮਸਾਲੇ ਮਿਕਸ ਕਰਨਾ ਚਾਹੋ ਤਾਂ ਕਰ ਸਕਦੇ ਜੇ। ਮੈਂ ਬਿਲਕੁਲ ਸਿੰਪਲ ਸਿਰਫ ਆਲੂ ਦੀਆਂ ਟਿੱਕੀਆਂ ਹੀ ਬਣਾਈਆਂ ਸੀ। ਇਸੇ ਤਰ੍ਹਾਂ ਬਾਕੀ ਦੀਆਂ ਜਿਹੜੀਆਂ ਰਹਿੰਦੀਆਂ ਟਿੱਕੀਆਂ ਵਾ ਉਹ ਵੀ ਆਪਾਂ ਫਰਾਈ ਕਰ ਲਾਂਗੇ। ਤੇ ਇੱਧਰ ਆਪਾਂ ਦੇਖ ਲੈਂਦੇ ਹਾਂ ਕਿ ਆਪਣੇ ਬ੍ਰੈਡ ਦਾ ਜਿਹੜਾ ਵਾ ਉਹ ਕੀ ਹਾਲ ਚਾਲ ਹੈ, ਜਿਹੜੇ ਆਪਾਂ ਬੰਸ ਬਣਾ ਰਹੇ ਹਾਂ। ਤੇ ਇਸ ਤਰ੍ਹਾਂ ਬ੍ਰੈਡ ਬੰਸ ਨੂੰ ਵੱਧ ਤੋਂ ਵੱਧ ਅੱਧਾ ਘੰਟਾ ਲੱਗਦਾ ਵਾ। ਤੁਸੀਂ ਜਿਹੜਾ ਫਲੇਮ ਆ ਉਹ ਲੋ ਟੂ ਮੀਡੀਅਮ ਰੱਖਣਾ ਵਾ ਤੇ ਵਿੱਚੋਂ ਵਿੱਚੋਂ ਚੈੱਕ ਕਰਦੇ ਰਹਿਣਾ ਵਾ। ਬ੍ਰੈਡ ਆਪਣੇ ਬਿਲਕੁਲ ਬਣ ਚੁੱਕੇ ਆ ਵਧੀਆ ਤਰੀਕੇ ਨਾਲ, ਆ ਦੇਖੋ। ਤੇ ਜਿਹੜੇ ਬਾਕੀ ਦੇ ਰਹਿੰਦੇ ਉਹ ਵੀ ਇਸੇ ਤਰ੍ਹਾਂ ਆਪਾਂ ਸਟੀਮ ਦੇ ਨਾਲ ਪਕਾ ਲਾਂਗੇ ਬ੍ਰੈਡ ਜਿਹੜੇ ਆ। ਹੁਣ ਜਿਹੜੇ ਬ੍ਰੈਡ ਆ ਇਹਨਾਂ ਨੂੰ ਵੀ ਆਪਾਂ ਹਲਕਾ ਹਲਕਾ ਜਿਹੜਾ ਵਾ ਫਰਾਈ ਕਰ ਲਾਂਗੇ, ਤਾਂ ਕਿ ਜਿਵੇਂ ਆ ਵੇਖੋ ਬਣੇ ਬਹੁਤ ਸੋਹਣੇ ਆ ਸਾਰੀ। ਇਹ ਪ੍ਰੋਪਰ ਇਹਦੇ ਵਿੱਚ ਨਾ ਜਾਲੀ ਜਿਹੜੀ ਆ ਬਣ ਗਈ ਹੈ ਬ੍ਰੈਡ ਦੇ ਜਿਵੇਂ ਹੁੰਦੀ ਆ, ਵੇਖੋ ਤੁਸੀਂ ਦੇਖ ਸਕਦੇ ਜੇ। ਤੇ ਇਹਦੇ ਟੇਸਟ ਨੂੰ ਬਣਾਉਣ ਵਾਸਤੇ ਇਹਨੂੰ ਆਪਾਂ ਤਵੇ 'ਤੇ ਹਲਕਾ ਜਿਹਾ ਤੇਲ ਪਾ ਕੇ, ਤੇ ਜਿਵੇਂ ਮੰਨ ਲਓ ਬਰਗਰ ਬਣਾਉਂਦੇ ਆ, ਉਹਨੂੰ ਪਹਿਲਾਂ ਹਲਕਾ ਜਿਹਾ ਗਰਮ ਕਰ ਲੈਂਦੇ, ਫਰਾਈ ਕਰ ਲੈਂਦੇ ਆ, ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਵੀ ਨਾਲ ਨਾਲ ਥੋੜ੍ਹਾ ਥੋੜ੍ਹਾ ਤੇਲ ਪਾ ਕੇ ਤੇ ਫਰਾਈ ਕਰ ਲਾਂਗੇ ਸਾਰੇ ਬਨਸ ਨੂੰ। ਤੁਸੀਂ ਇਹਦੇ ਵਿੱਚ ਜੋ ਵੀ ਫਿਲਿੰਗ ਭਰਨੀ ਆ ਤੁਸੀਂ ਆਪਣੀ ਮਰਜ਼ੀ ਨਾਲ ਭਰ ਸਕਦੇ ਜੇ, ਕੋਈ ਵੀ ਸਬਜ਼ੀ, ਸੈਲਡ ਵਗੈਰਾ ਤੇ ਸੌਸ ਵਗੈਰਾ, ਤੁਸੀਂ ਸਭ ਕੁਝ ਆਪਣੀ ਮਰਜ਼ੀ ਨਾਲ ਇਹਦੇ 'ਚ ਐਡ ਕਰ ਸਕਦੇ ਜੇ ਆਪਣੇ ਟੇਸਟ ਦੇ ਅਕੋਰਡਿੰਗ। ਮੈਂ ਸਿੰਪਲ ਸਿਰਫ ਇੱਥੇ ਪਿਆਜ਼ ਸੈਲਡ ਵਿੱਚ ਵਰਤ ਰਹੀ ਹਾਂ, ਕਿਉਂਕਿ ਮੇਰੇ ਬੱਚੇ ਅੱਜ ਘਰ ਸੀ, ਛੁੱਟੀ ਸੀ ਉਹਨਾਂ ਨੂੰ, ਤੇ ਉਹਨਾਂ ਨੂੰ ਜ਼ਿਆਦਾ ਪਿਆਜ਼ ਹੀ ਸੈਲਡ ਦੇ ਵਿੱਚ ਜਾਂ ਬਰਗਰ ਦੇ ਵਿੱਚ ਪਸੰਦ ਹੁੰਦਾ ਵਾ।
ਤੇ ਤੁਸੀਂ ਇਸ ਦੇ ਵਿੱਚ ਜੇ ਤੁਹਾਡਾ ਮਨ ਹੋਵੇ ਤਾਂ ਤੁਸੀਂ ਆਪਣੀ ਇੱਛਾ ਦੇ ਅਨੁਸਾਰ ਕੋਈ ਵੀ ਸਬਜ਼ੀ ਦਾ ਸੈਲਡ ਜਿਹੜਾ ਵਾ ਉਹ ਫਿਲ ਕਰ ਸਕਦੇ ਜੇ। ਇਸੇ ਤਰ੍ਹਾਂ ਆਪਾਂ ਜਿਹੜੇ ਸਾਰੇ ਬੰਸ ਆ ਹੌਲੀ ਹੌਲੀ ਤਵੇ ਦੇ ਨਾਲ ਉੱਪਰ ਰੱਖ ਕੇ ਫਰਾਈ ਕਰ ਲੈਣੇ। ਇਹਨਾਂ ਨੂੰ ਡੀਪ ਫਰਾਈ ਨਹੀਂ ਕਰਨਾ, ਹਲਕਾ ਹਲਕਾ ਇਹਨਾਂ ਨੂੰ ਆਪਾਂ ਗਰਮ ਹੀ ਕਰਨਾ ਵਾ। ਤੇ ਜੇ ਤੁਸੀਂ ਨਾ ਵੀ ਗਰਮ ਕਰਨਾ ਚਾਹੋ ਤੇ ਇੱਦਾਂ ਵੀ ਇਹਨਾਂ ਨੂੰ ਜਿਹੜਾ ਵਾ ਇਹਨਾਂ 'ਚ ਫਿਲਿੰਗ ਕਰਕੇ ਟਿੱਕੀ ਦੀ, ਸੈਲਡ ਦੀ ਜਾਂ ਜਿਹੜੀ ਵੀ ਚੀਜ਼ ਦੀ ਤੁਹਾਨੂੰ ਵਧੀਆ ਲੱਗੇ ਤੇ ਤੁਸੀਂ ਖਾ ਸਕਦੇ। ਇਸ ਤਰ੍ਹਾਂ ਆਪਾਂ ਸੌਸ ਲਗਾ ਕੇ ਵਿੱਚ ਟਿੱਕੀ ਰੱਖ ਕੇ, ਪਿਆਜ਼ ਰੱਖ ਕੇ ਤੇ ਆਪਾਂ ਇਹਨਾਂ ਨੂੰ ਇੰਜੋਏ ਕਰਾਂਗੇ। ਦੇਖੋ ਕਿੰਨੇ ਸੋਹਣੇ ਬੰਸ ਤੇ ਮਿੰਟੋ ਮਿੰਟ ਹੀ ਬਣ ਗਏ ਆ। ਮਤਲਬ ਇਹਨੂੰ ਹਾਂਜੀ ਥੋੜ੍ਹਾ ਆਟੇ ਨੂੰ ਫੁੱਲਣ ਲਈ ਜਿਹੜਾ ਵਾ ਆਪਾਂ ਰੱਖਦੇ ਹਾਂ, ਉਹਨੂੰ ਟਾਈਮ ਲੱਗਦਾ ਵਾ। ਬਾਕੀ ਜਿਹੜੇ ਬੰਸ ਨੂੰ ਆਪਾਂ ਸਟੀਮ ਕਰਕੇ ਬਣਾਉਣਾ ਵਾ, ਉਹਨੂੰ ਅੱਧਾ ਘੰਟਾ ਮੈਕਸੀਮਮ ਲੱਗਦਾ ਵਾ, ਇਹ ਤੋਂ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਸਾਰੇ ਬੰਸ ਜਿਹੜੇ ਆਪਣੇ ਬਹੁਤ ਸੋਹਣੇ ਬਣ ਚੁੱਕੇ ਸੀ, ਬਹੁਤ ਟੇਸਟੀ ਵੀ ਬਣੇ, ਬਹੁਤ ਹੈਲਦੀ ਵੀ ਆ, ਕਿਉਂਕਿ ਬਜ਼ਾਰੀ ਜਿਹੜੇ ਬੰਸ ਹੁੰਦੇ ਉਹਦੇ ਵਿੱਚ ਜਿਹੜਾ ਵਾ ਯੀਸਟ ਦੇ ਨਾਲ ਨਾਲ ਹੋਰ ਵੀ ਕਈ ਕੈਮੀਕਲ ਮਿਕਸ ਕਰਦੇ ਆ ਤੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਟੇਸਟੀ ਲੱਗੇ ਸੀ।
ਹਾਂਜੀ, ਕਿੱਦਾਂ ਦੇ ਬਣੇ ਬਈ? ਹਾਂਜੀ। ਹਾਂਜੀ ਜੋਤੂ, ਤੁਹਾਨੂੰ?
100 100%.
ਸੋ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਅੱਜ ਦੀ ਰੈਸਪੀ ਤੁਹਾਨੂੰ? ਅਗਰ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਰੱਬ ਰਾਖਾ ਜੀ।